ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਜੀ ਅਤੇ ਆਪ ਜੀ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ, ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ। ਮੈਨੂੰ ਬਹੁਤ ਭੈਣਾਂ ਦੇ, ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਵੀ ਤੁਸੀਂ ਇੰਨੇ ਖੁਸ਼ ਤੇ ਇੰਨਾ ਗਲੋਇੰਗ ਸਕਿਨ ਤੁਹਾਡੀ ਹੈ ਨਾ, ਕਿਵੇਂ ਰਹਿੰਦੀ ਹੈ? ਦੇਖੋ, ਜਿਹੜੀ ਮੇਰੀ ਸਕਿਨ ਗਲੋ ਕਰਦੀ ਹੈ, ਮੇਰੀ ਸਕਿਨ ਦਾ ਕੀ ਰਾਜ਼ ਹੈ, ਇਹ ਮੈਂ ਤੁਹਾਨੂੰ ਆਪਣੇ ਦੂਸਰੇ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਤੇ ਦੱਸੂੰਗੀ। ਪਰ ਮੇਰੇ ਮਨ ਦੀ ਖੁਸ਼ੀ, ਇਹ ਮੈਂ ਤੁਹਾਨੂੰ ਅੱਜ ਜਿਹੜਾ ਮੈਂ ਦੱਸਣ ਜਾ ਰਹੀ ਹਾਂ, ਇਹ ਮੇਰੀ ਆਪਣੀ ਜ਼ਿੰਦਗੀ ਹੈ, ਕਿਉਂਕਿ ਮੈਂ ਵੀ ਜਦੋਂ ਨਾ, ਬਹੁਤ ਹੁੰਦਾ ਵੀ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ ਇਹ ਇੱਕ ਆਪਣਾ ਜਿਹੜੀ ਜ਼ਿੰਦਗੀ ਹੈ ਨਾ, ਵਾਹਿਗੁਰੂ ਜੀ ਨੇ ਬਖਸ਼ੀ ਹੈ, ਤਾਂ ਇਹ ਕਹਿੰਦੇ ਦੁੱਖ ਸੁੱਖ ਦੋਏ ਕੱਪੜੇ ਪਹਿਨੈ ਓੜੈ ਜਾਏ। ਇਹ ਤਾਂ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਤੇ ਸਰਦੀਆਂ ਦੇ ਵਿੱਚ ਸਰਦੀਆਂ ਵਾਲੇ ਕੱਪੜੇ ਪਹਿਨਦੇ ਆ, ਉਹੀ ਚੀਜ਼ ਹੈ। ਹਰ ਇੱਕ ਚੀਜ਼ ਦਾ ਉਹ ਭਾਣੇ ਦੇ ਵਿੱਚ ਰਹਿਣ ਦਾ ਤੇ ਉਸ ਨੂੰ ਸਬਰ ਕਰਨ ਦਾ ਵਾਹਿਗੁਰੂ ਜੀ ਬਲ ਬਖਸ਼ ਦਿੰਦੇ ਨੇ, ਅਗਰ ਆਪਾਂ ਉਹਨਾਂ ਦੇ ਚਰਨਾਂ ਦੇ ਨਾਲ ਜੁੜਦੇ ਹਾਂ। ਦੇਖੋ, ਮੇਰਾ ਕੋਈ ਵੀ ਤਰੀਕਾ ਹੋਵੇ, ਹਰ ਇੱਕ ਪਾਸੇ ਮੈਂ ਆਪਣੇ ਭੈਣ ਭਰਾਵਾਂ ਦੀ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਤਾਂ ਕਿ ਮੇਰੇ ਭੈਣ ਭਰਾ ਜਿਹੜੇ ਕਿ ਛੋਟੀ ਜਿਹੀ ਚੀਜ਼ ਤੋਂ ਘਬਰਾ ਕੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ ਨਾ, ਇੱਕ ਇਨਸਾਨ ਨੂੰ ਵਾਹਿਗੁਰੂ ਜੀ ਨੇ ਅਜਿਹੀ ਤਰੱਕੀ, ਮਤਲਬ ਕਿ ਅਜਿਹਾ ਦਿਮਾਗ, ਅਜਿਹੀ ਸ਼ਕਤੀ ਬਖਸ਼ੀ ਹੈ ਨਾ, ਅਗਰ ਉਹ ਇਸ ਚੀਜ਼ ਦਾ ਨਾ ਸਹੀ ਇਸਤੇਮਾਲ ਕਰੇ ਤਾਂ ਉਹ ਫਰਸ਼ਾਂ ਤੋਂ ਅਰਸ਼ਾਂ ਤੱਕ ਕਦੋਂ ਪਹੁੰਚ ਜਾਂਦਾ, ਉਹਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਸਿਰਫ ਆਪਣੇ ਤੇ ਕੌਨਫੀਡੈਂਸ ਰੱਖੋ, ਪੋਜ਼ਿਟਿਵਿਟੀ ਰੱਖੋ, ਆਪਣੀ ਸੋਚ ਦੇ ਵਿੱਚ ਹੈ ਨਾ ਇਹ ਰੱਖੋ ਵੀ ਮੈਂ ਇੱਕ ਦਿਨ ਕਾਮਯਾਬ ਜ਼ਰੂਰ ਹੋਵਾਂਗਾ। ਤੁਹਾਨੂੰ ਕਾਮਯਾਬ ਕਰਨ ਵਾਲਾ ਕੌਣ ਹੈਗਾ? ਇੱਕ ਬਹੁਤ ਹੀ ਅਜਿਹਾ ਮੈਂ ਤੁਹਾਨੂੰ ਅੱਜ ਮੰਤਰ ਦੱਸੂੰਗੀ, ਇੱਕ ਜਾਪ ਦੱਸੂੰਗੀ, ਜਿਹਨੂੰ ਤੁਸੀਂ ਕਰਨ ਲੱਗ ਗਏ ਨਾ, ਹੋ ਸਕਦਾ ਹੈ ਕਿਸੇ ਤੇ ਤਾਂ ਘੰਟੇ 2 ਘੰਟੇ ਦੇ ਵਿੱਚ ਹੀ ਕਿਰਪਾ ਹੋ ਜੇ, ਹੋ ਸਕਦਾ ਹੈ ਤੁਹਾਡੀ ਸਰਧਾ ਤੇ ਨਿਰਭਰ ਹੈ, ਹੋ ਸਕਦਾ ਤੁਹਾਡਾ ਇੱਕ ਦਿਨ ਦੇ ਵਿੱਚ ਹੋ ਜੇ, ਹੋ ਸਕਦਾ ਤੁਹਾਡਾ ਮਹੀਨਾ ਤੇ ਹੋ ਸਕਦਾ ਤੁਹਾਨੂੰ ਸਾਲ ਵੀ ਲੱਗ ਜੇ, ਹਨਾ। ਪਰ ਇਹ ਨਹੀਂ ਹੈਗਾ ਵੀ ਅਗਰ ਤੁਸੀਂ ਇਸ ਜਾਪ ਨੂੰ ਕਰੋਗੇ ਤੇ ਤੁਹਾਨੂੰ ਇਸ ਦਾ ਫਲ ਨਾ ਮਿਲੇ। ਤੇ ਇਹ ਜਾਪ ਕਿਸ ਲਈ ਕਰ ਸਕਦੇ ਆ? ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸੁਣ ਲਓ। ਸਭ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਹੈ ਨਾ ਗਰੀਬੀ ਹੈ ਵੀ ਤੁਹਾਨੂੰ ਹੁੰਦਾ ਵੀ ਹਾਂ ਵੀ ਸਾਡੀ ਇਹ ਗਰੀਬੀ ਨਹੀਂ ਦੂਰ ਹੋਵੇਗੀ। ਤੁਹਾਨੂੰ ਧਨ ਦੌਲਤ ਦੀ ਇਹ ਹੈਗਾ ਵੀ ਹਾਂ ਸਾਨੂੰ ਧਨ ਦੌਲਤ ਮਿਲ ਜਾਏ, ਆਪਾਂ ਦੁਨਿਆਵੀ ਆਪਾਂ ਨਾ, ਦੇਖੋ ਦੁਨੀਆ ਤੇ ਆਪਾਂ ਨੂੰ ਪੈਸੇ ਦੀ ਵੀ ਜ਼ਰੂਰਤ ਹੈ। ਜੇ ਆਪਾਂ ਕਹੀਏ ਵੀ ਆਪਾਂ ਤਾਂ ਬਹੁਤ ਹਾਂ ਵੀ ਪੈਸਾ ਮੰਗਣਾ, ਦੇਖੋ ਆਪਾਂ ਮੰਗਣਾ ਆਪਣੇ ਪਿਤਾ ਤੋਂ ਹੀ ਮੰਗਣਾ, ਹੋਰ ਕਿੱਥੋਂ ਮੰਗਾਂਗੇ ਜਾ ਕੇ, ਹਨਾ। ਤੁਹਾਡੀ ਮਿਹਨਤ ਨੂੰ ਫਲ ਵੀ ਉਹੀ ਲਾਉਣ ਵਾਲੇ ਨੇ। ਜਿੰਨਾ ਮਰਜ਼ੀ ਮਿਹਨਤ ਕਰੀ ਜਾਓ, ਕੋਈ ਮਿਹਨਤ ਕਰਨ ਨਾਲ ਇਕੱਲਾ ਅਮੀਰ ਨਹੀਂ ਬਣ ਸਕਦਾ। ਜਿੰਨਾ ਚਿਰ ਵਾਹਿਗੁਰੂ ਜੀ ਦੇ ਲੜ ਨਹੀਂ ਲੱਗਦੇ, ਵਾਹਿਗੁਰੂ ਦਾ ਸਿਮਰਨ ਨਹੀਂ ਕਰਨ ਲੱਗਦੇ, ਓਨਾ ਚਿਰ ਤੁਹਾਡੀ ਕੀਤੀ ਹੋਈ ਮਿਹਨਤ ਵੀ ਸਫਲ ਨਹੀਂ ਹੁੰਦੀ ਹੈਗੀ। ਤੇ ਤੀਸਰੀ ਗੱਲ, ਕਿਸੇ ਵੀ ਤਰੀਕੇ ਦਾ ਤੁਸੀਂ ਚਾਹੁੰਦੇ ਹੋ ਵੀ ਸਾਡੇ ਘਰ ਦੇ ਵਿੱਚ ਹੈ ਨਾ ਸੁੱਖ ਸ਼ਾਂਤੀ ਬਣੀ ਰਹੇ, ਸਾਡੇ ਘਰ ਦੇ ਵਿੱਚ ਲੜਾਈ ਝਗੜਾ ਨਾ ਹੋਵੇ, ਸਾਡੇ ਘਰ ਦੇ ਵਿੱਚ ਹੈ ਨਾ ਵੀ ਜੋ ਵੀ ਮੈਂ ਮੰਗਾਂ ਵਾਹਿਗੁਰੂ ਜੀ ਬਸ ਉਹਨੂੰ ਪੂਰਾ ਕਰ ਦੇਣ। ਬਸ ਮੈਨੂੰ ਹੋਰ ਕਿਸੇ ਦਰ ਦੇ ਅੱਗੇ ਜਾ ਕੇ ਇਹ ਝੋਲੀ ਨਾ ਅੱਡਣੀ ਪਵੇ, ਇਹ ਬਸ ਮੈਂ ਆਪਣੇ ਪਿਤਾ ਪਰਮੇਸ਼ਰ ਤੋਂ ਮੰਗਾਂ। ਦੇਖੋ, ਮੇਰੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਸਿਰਫ ਤਾਂ ਕਿ ਮੈਂ ਤੁਹਾਡਾ ਵਾਹਿਗੁਰੂ ਜੀ ਦੇ ਨਾਲ ਪਿਆਰ ਦਾ ਦੱਸਾਂ ਵੀ ਹਾਂ, ਜਦੋਂ ਪਿਆਰ ਕਰਾਂਗੇ ਤਾਂ ਕੀ ਮਿਲੂਗਾ। ਮੈਨੂੰ ਬਹੁਤ ਭੈਣਾਂ ਨੇ ਮੈਸੇਜ ਕੀਤਾ ਕਿ ਦੀਦੀ, ਸਾਨੂੰ ਕੋਈ ਅਜਿਹਾ ਸ਼ਬਦ ਦੱਸੋ। ਅੱਜ ਮੈਂ ਤੁਹਾਨੂੰ ਉਹ ਸ਼ਬਦ ਪਹਿਲਾਂ ਵੀ ਦੱਸਿਆ ਮੈਂ ਇੱਕ ਦੋ ਵਾਰੀ, ਪਰ ਅੱਜ ਮੈਂ ਤੁਹਾਨੂੰ ਇਹ ਸ਼ਬਦ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਪਾਉਂਗੀ, ਕਿਉਂਕਿ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ, ਸਾਨੂੰ ਇਹ ਨਹੀਂ ਮਿਲਦਾ। ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਪਾਉਂਗੀ, ਆਪਣੇ ਦੂਸਰੇ ਚੈਨਲ ਦਾ ਲਿੰਕ ਵੀ ਪਾਉਂਗੀ ਤੇ ਇਹ ਸ਼ਬਦ ਵੀ ਪਾਉਂਗੀ। ਜਿਹੜੇ ਜਿਹੜੇ ਭੈਣ ਭਰਾ ਮੈਨੂੰ ਪਿਆਰ ਕਰਦੇ ਆ ਨਾ, ਵਾਹਿਗੁਰੂ ਜੀ ਨੂੰ ਪਿਆਰ ਕਰਦੇ ਆ, ਤਾਂ ਉਹ ਇਹ ਚੀਜ਼ ਨੂੰ ਜ਼ਰੂਰ ਕਰਨਾ, ਵਿਸ਼ਵਾਸ ਰੱਖਣਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਮਤਕਾਰ ਦੇਖ ਕੇ ਹੈਰਾਨ ਰਹਿ ਜਾਓਗੇ। ਜਦੋਂ ਮੈਨੂੰ ਵੀ ਕਈ ਵਾਰੀ ਹੈ ਨਾ ਹੁੰਦਾ ਵੀ ਹਰ ਇੱਕ ਦੇ ਜੀਵਨ ਦੇ ਵਿੱਚ ਦੁੱਖ ਤਕਲੀਫਾਂ ਤਾਂ ਕੋਈ ਚੱਲਦੀਆਂ ਰਹਿੰਦੀਆਂ ਨੇ, ਤਾਂ ਕਿ ਛੋਟੇ-ਮੋਟੇ ਕੰਮ ਨੇ, ਚੱਲਦੇ ਰਹਿੰਦੇ ਨੇ, ਪਰ ਜਦੋਂ ਆਪਾਂ ਨੂੰ ਵੀ ਇਹ ਵਾਹਿਗੁਰੂ ਜੀ ਤੇ ਵਿਸ਼ਵਾਸ ਹੁੰਦਾ ਨਾ, ਤਾਂ ਉਹ ਪਤਾ ਵੀ ਨਹੀਂ ਲੱਗਦਾ ਕਦੋਂ ਕੱਟੇ ਜਾਂਦੇ ਆ। ਸਭ ਤੋਂ ਪਹਿਲਾਂ ਤੁਸੀਂ ਇਹ ਸ਼ਬਦ ਨੂੰ ਜਪਣਾ ਕਿਵੇਂ ਹੈ? ਸਭ ਤੋਂ ਪਹਿਲਾਂ ਤੁਸੀਂ ਨੇ ਇਸ਼ਨਾਨ ਕਰਨਾ ਹੈ ਸਵੇਰੇ ਉੱਠ ਕੇ, ਚਾਹੇ ਤੁਸੀਂ ਕੇਸੀ ਇਸ਼ਨਾਨ ਕਰ ਲਓ, ਤੁਹਾਡੀ ਆਪਣੀ ਸਰਧਾ ਹੈ, ਚਾਹੇ ਤੁਸੀਂ ਆਪਣਾ ਪਿੰਡੇ ਹੈ ਨਾ ਨਹਾ ਲਓ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕੇਸੀ ਇਸ਼ਨਾਨ ਹਰ ਰੋਜ਼ ਨਹੀਂ ਕਰ ਸਕਦੇ ਹੈਗੇ। ਤਾਂ ਉਸ ਤੋਂ ਬਾਅਦ ਤੁਸੀਂ ਇੱਕ ਸੁੱਚਾ ਕੱਪੜਾ ਵਿਛਾ ਲੈਣਾ, ਕਿਸੇ ਵੀ ਜਗ੍ਹਾ ਤੇ ਤੁਸੀਂ ਵਿਛਾ ਲਓ ਆਪਦਾ, ਚਾਹੇ ਬੈੱਡ ਤੇ ਵਿਛਾ ਲਓ, ਚਾਹੇ ਨੀਚੇ ਵਿਛਾ ਲਓ, ਤਾਂ ਅਲੱਗ ਨੀਚੇ ਵਿਛਾਵੋਗੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਇਸ ਚੀਜ਼ ਦਾ ਫਲ ਮਿਲੇਗਾ। ਕੋਲੇ ਧੂਫ ਲਗਾ ਲੈਣੀ ਹੈ, ਜੋਤ ਲਗਾ ਲੈਣੀ ਹੈ। ਜੋਤ ਨਹੀਂ ਵੀ ਲਗਾਉਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਧੂਫ ਜ਼ਰੂਰ ਲਗਾ ਲੈਣੀ ਹੈ, ਕਿਉਂਕਿ ਉਹਦੇ ਨਾਲ ਨਾ ਜਿਹੜਾ ਤੁਹਾਡਾ ਮਾਈਂਡ ਹੈ, ਜਿਹੜਾ ਤੁਸੀਂ ਨਾ ਹੁੰਦਾ ਵੀ ਹਾਂ ਮੇਰੀ ਇਹ ਵਿਸ਼ ਪੂਰੀ ਹੋਵੇ, ਜਾਂ ਹੁੰਦਾ ਵੀ ਮੇਰਾ ਇਹ ਸਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਹੋਵੇ, ਸਾਡੇ ਘਰ ਦੇ ਵਿੱਚ ਲੜਾਈ ਝਗੜਾ ਖਤਮ ਹੋ ਜਾਵੇ, ਬਿਮਾਰੀਆਂ ਕੁਝ ਵੀ ਹੈ ਨਾ ਹੁੰਦਾ ਵੀ ਖਤਮ ਹੋ ਜਾਣ, ਤਾਂ ਵਿਸ਼ਵਾਸ ਰੱਖ ਕੇ ਤੁਸੀਂ ਨੇ ਚੌਂਕੜਾ ਲਗਾ ਲੈਣਾ। ਚੌਂਕੜਾ ਲਗਾ ਕੇ ਇਹ ਜਿਹੜਾ ਮੈਂ ਸ਼ਬਦ ਤੁਹਾਨੂੰ ਦੱਸਣ ਲੱਗੀ ਆ, ਮੈਂ ਤੁਹਾਨੂੰ ਇੱਕ ਵਾਰੀ ਬੋਲ ਕੇ ਦੱਸ ਦਿੰਦੀ ਹਾਂ, ਪਰ ਮੈਂ ਲਿਖ ਕੇ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗੀ। ਤਾਂ ਇਹ ਸ਼ਬਦ ਹੈਗਾ ਦੱਖਣੀ ਮਹੱਲਾ ਪੰਜਵਾਂ। ਦੱਖਣੀ ਨਹੀਂ ਹੈਗਾ, ਕਈ ਕਹਿੰਦੇ ਨੇ ਦੱਖਣੀ, ਦੱਦੇ ਤੇ ਆਦਿਕ, ਦੱਖਣੀ ਨਹੀਂ ਹੈਗਾ, ਡੱਖਣੀ ਹੈ, ਡੱਡੇ ਤੇ ਆਦਿਕ, ਖੱਖਾ ਨਾਣੇ ਨੂੰ ਬਿਹਾਰੀ। ਡੱਖਣੀ ਮਹੱਲਾ ਪੰਜਵਾਂ ਪਉੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ। ਵਾਹਿਗੁਰੂ ਜੀ, ਜਦੋਂ ਤੁਸੀਂ ਮੇਰੇ ਵੱਲ ਹੋ ਨਾ, ਤਾਂ ਮੈਨੂੰ ਹੋਰ ਕਿਸੇ ਦੀ ਕੀ ਲੋੜ ਹੈ? ਤੁਧੁ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਮੈਂ ਵਾਹਿਗੁਰੂ ਜੀ ਤੇਰਾ ਬੱਚਾ, ਤੁਸੀਂ ਮੈਨੂੰ ਸਾਰਾ ਕੁਝ ਹੀ ਦਿੱਤਾ। ਦੇਖੋ, ਜੇ ਆਪਾਂ ਕਹੀਏ ਵੀ ਆਪਣੇ ਸਰੀਰ ਦਾ ਕੱਲਾ ਕੱਲਾ ਅੰਗ ਹੈ ਜਿਹੜਾ, ਉਹ ਬਹੁਤ ਅਮੁੱਲ ਹੈ। ਵਾਹਿਗੁਰੂ ਜੀ ਨੇ ਜਿਹੜਾ ਦਿੱਤਾ, ਕਹਿੰਦੇ ਇੱਕ ਮਤਲਬ ਕਿ ਲੱਖਾਂ ਵਸਤੂਆਂ ਆਪਾਂ ਨੂੰ ਰੱਬ ਦੇ ਦਿੰਦਾ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ ਵੀ ਸਾਨੂੰ ਇਹ ਰੱਬ ਨੇ ਦਿੱਤੀਆਂ ਨੇ। ਇੱਕ ਜਿਹੜੀ ਆਪਾਂ ਨੂੰ ਦਿੰਦਾ ਨਾ, ਕਹਿੰਦੇ ਏਕ ਵੀ ਨਾ ਦੇ, 10 ਵੀ ਹਿਰ ਲੇ, ਤੋ ਮੂੜਾ ਕੋ ਕਹਾ ਕਰੇ। ਕਹਿੰਦੇ ਜਿਹੜੀਆਂ ਤੈਨੂੰ 10 ਦਿੱਤੀਆਂ ਨੇ ਉਹ ਵੀ ਲੈ ਲੈ, ਕਹਿੰਦੇ ਫੇਰ ਮੂਰਖਾ ਤੂੰ ਕੀ ਕਰੇਗਾ? ਤਾਂ ਇਹ ਸ਼ਬਦ ਨੂੰ ਤੁਸੀਂ ਨੇ ਸ਼ੁਰੂ ਤੋਂ ਦੇਖੋ, ਡੱਖਣੀ ਮਹੱਲਾ ਪੰਜਵਾਂ ਪਉੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟਿ ਨ ਆਵਈ ਖਾਇ ਖਰਚਿ ਰਹੰਦਾ। ਜਿੰਨੀ ਮਰਜ਼ੀ ਮੈਂ ਧਨ ਦੌਲਤ ਖਰਚੀ ਜਾਵਾਂ ਵਾਹਿਗੁਰੂ ਜੀ, ਮੈਨੂੰ ਨਹੀਂ ਕਮੀ ਆਉਂਦੀ, ਕਿਉਂਕਿ ਮੇਰਾ ਬਾਪ ਤੂੰ ਹੈ। ਤੇਰੇ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਹੱਥ ਤੇਰਾ ਤੇ ਖੀਸਾ ਮੇਰਾ, ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਕੱਢੀ ਚੱਲ, ਲਖ ਚਉਰਾਸੀਹ ਮੇਦਨੀ ਸਭ ਸੇਵ ਕਰੰਦਾ, ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਜਿੰਨੇ ਵੀ ਤੁਹਾਡੇ ਮੁਕੱਦਮੇ ਚੱਲਦੇ ਨੇ, ਜਿੰਨੇ ਵੀ ਤੁਹਾਨੂੰ ਲੱਗਦਾ ਵੀ ਤੁਹਾਡੇ ਦੁਸ਼ਮਣ ਹੋ ਰਹੇ ਨੇ, ਜਿੰਨਾ ਵੀ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਕੋਈ ਨਾ ਬਹੁਤ ਇਦਾਂ ਵੀ ਹਾਂ, ਬਹੁਤ ਆਪਾਂ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਫਸ ਜਾਂਦੇ ਨੇ। ਜਿਵੇਂ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ, ਸਾਡੇ ਬੱਚਿਆਂ ਦਾ ਵੀਜ਼ਾ ਨਹੀਂ ਲੱਗ ਰਿਹਾ, ਅਸੀਂ ਬਾਹਰ ਦਾ ਉਹ ਕਰਨਾ ਹੈ, ਸਾਡੇ ਬੱਚਿਆਂ ਦੀ ਪੀਆਰ ਨਹੀਂ ਹੋ ਰਹੀ, ਤਾਂ ਤੁਸੀਂ ਇਹ ਸ਼ਬਦ ਨੂੰ ਭਰੋਸੇ ਨਾਲ ਜਪਿਓ, ਫਿਰ ਦੇਖਿਓ ਤੁਸੀਂ ਚਮਤਕਾਰ ਹੁੰਦਾ। ਜਿਵੇਂ ਆਪਾਂ ਕਹਿੰਦੇ ਵੀ ਆਮ ਦੇਖਿਆ ਨਾ ਤੁਸੀਂ ਬਹੁਤ, ਤੁਸੀਂ ਜਿਹੜੇ ਆਪਣੀ ਐਸਟ੍ਰੋਲੋਜੀ ਨੇ ਉਹ ਕਹਿੰਦੇ ਨੇ ਵੀ ਹਨਾ ਵੀ ਐ ਪਰੀਆਂ ਹੁੰਦੀਆਂ ਨੇ, ਇਹ ਉਹ ਐਂਗਲ ਹੁੰਦੀਆਂ ਨੇ ਵੀ ਇਦਾਂ ਉਹ ਕਰਦੇ ਨੇ। ਇੱਕ ਐਂਗਲ ਹੈ ਪੂਰੇ, ਮਤਲਬ ਕਿ ਅਜਿਹਾ ਇੱਕ ਸ਼ਬਦ ਹੈ, ਇੱਕ ਅਜਿਹੀ ਗੁਰਬਾਣੀ ਦੇ ਵਿੱਚ ਕਹਿੰਦੇ ਇੱਕ ਅਜਿਹਾ ਬ੍ਰਹਿਮੰਡ ਹੈ ਨਾ, ਇਹਦੇ ਵਿੱਚ ਪੂਰਾ ਬ੍ਰਹਿਮੰਡ ਵੀ ਗੁਰੂ ਸਾਹਿਬ ਜੀ ਦੇ ਇਸ਼ਾਰੇ ਤੇ ਚੱਲਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੇਖੋ, ਇਹ ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੀ ਲਿਖਿਆ ਹੋਇਆ, ਪਰ ਮਿਲੂ ਕਿਹਨੂੰ? ਜਿਹਨੂੰ ਵਿਸ਼ਵਾਸ ਹੋਊਗਾ। ਕਈ ਤਾਂ ਮੈਨੂੰ ਕਹਿੰਦੇ ਨੇ ਊਈਂ ਬੋਲੀ ਜਾਂਦੀ ਹੈ ਹਨਾ। ਤੇ ਚਲੋ ਦੇਖੋ, ਮੈਂ ਨਹੀਂ ਕੁਝ ਕਹਿੰਦੀ ਕਿਸੇ ਨੂੰ ਵੀ ਹਨਾ। ਸਿਰਫ ਜਦੋਂ ਮੈਨੂੰ ਉਦੋਂ ਗੁੱਸਾ ਆ ਜਾਂਦਾ ਜਦੋਂ ਕੋਈ ਥੋੜਾ ਜਿਹਾ ਜ਼ਿਆਦਾ ਘਟੀਆ ਜਿਹਾ ਕਮੈਂਟ ਕਰ ਦਿੰਦਾ ਹਨਾ। ਨਹੀਂ ਤਾਂ ਚਲੋ ਕਹਿੰਦੇ ਹੁੰਦੇ, ਕਹਿੰਦੇ ਮੈਂ ਨੀਵਾਂ ਨਾ, ਉਹ ਮੇਰਾ ਮੁਰਸ਼ਦ ਉੱਚਾ ਹੈਗਾ, ਮੈਂ ਉੱਚਿਆਂ ਦੇ ਨਾਲ ਲਾਈ। ਕਹਿੰਦੇ ਲੋਕੀ ਤਾਂ ਮੈਨੂੰ ਕਮਲਾ ਕਹਿੰਦੇ, ਉਹਨੇ ਕਮਲੇ ਨਾਲ ਨਿਭਾਈ। ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਿਓ ਤਾਂ ਤੁਹਾਨੂੰ ਕਦੇ ਵੀ ਨਹੀਂ, ਜਿਹਨੂੰ ਕਹਿੰਦੇ ਖੋਟਾ ਸਿੱਕਾ ਸਮਝਦੇ ਨੇ ਨਾ, ਇੱਕ ਦਿਨ ਉਹੀ ਸਿਤਾਰੇ ਵਾਂਗੂ ਚਮਕਦਾ। ਇੱਕ ਮੈਂ ਛੋਟੀ ਜਿਹੀ ਤੁਹਾਨੂੰ ਦੱਸ ਦਿੰਦੀ ਆ ਨਾ, ਜਿਹੜਾ ਕਿ ਮੇਰੇ ਇਹ ਮਨ ਦੇ ਵਿੱਚ, ਮੇਰੇ ਚਿਹਰੇ ਤੇ ਗਲੋ ਦਾ ਮੇਨ ਕਾਰਨ ਹੈ ਨਾ। ਦੇਖੋ, ਮੈਂ ਆਪਣੀ ਮੈਰਿਜ ਤੋਂ, ਜਿੱਦਣ ਦੀ ਮੇਰੀ ਮੈਰਿਜ ਹੋਈ 18 ਸਾਲ ਹੋ ਗਏ, ਮੈਂ ਕਦੇ ਪਾਰਲਰ ਦਾ ਮੂੰਹ ਨਹੀਂ ਦੇਖਿਆ ਵੀ ਕੀ ਹੁੰਦਾ। ਬਿਲਕੁਲ ਯਕੀਨ ਮੰਨਿਓ, ਕਿਉਂਕਿ ਮੇਰੀ ਵੀਡੀਓ ਮੇਰੇ ਹਨਾ ਭੈਣ ਭਰਾ ਮੇਰੇ ਕਲੋਜ਼ ਸਾਰੇ ਦੇਖਦੇ ਆ ਹਨਾ। ਇਹ ਨਹੀਂ ਹੈਗਾ ਵੀ ਮੈਨੂੰ ਕੋਈ ਨਹੀਂ ਏਦਾਂ ਵੀ ਹੁੰਦਾ ਵੀ ਹਾਂ ਮੈਂ ਉਹ ਕਰਾਂਗੀ। ਤੁਸੀਂ ਕਦੇ ਦੇਖਿਆ ਮੈਂ ਕਦੇ ਵੀ ਪਾਰਲਰ ਦੇ ਵਿੱਚ ਨਹੀਂ ਗਈ। ਇੱਕ ਨੇ ਨਾ ਮੈਨੂੰ ਪਰਸੋਂ ਪਤਾ ਨਹੀਂ ਕੱਲ ਕਮੈਂਟ ਕੀਤਾ, ਕਹਿੰਦੇ ਪਹਿਲਾਂ ਕਹਿੰਦੇ ਵਾਲਾਂ ਸਹੇਲੀਆਂ ਦਾ ਤੇ ਹਨਾ ਵੀ ਵਾਲਾਂ ਦੀ ਬੇਅਦਬੀ। ਵੀ ਭਰਾਵਾ, ਮੈਂ ਤਾਂ ਕਦੇ ਵਾਲਾਂ ਦੀ ਬੇਅਦਬੀ ਕੀਤੀ ਹੋਈ ਨਹੀਂ। ਵੀ ਕਮੈਂਟ ਕਰਨ ਲੱਗੇ ਨਾ ਥੋੜਾ ਜਿਹਾ ਧਿਆਨ ਦੇ ਦਿਆ ਕਰੋ ਨਾ। ਚਲੋ ਮੈਂ ਫੇਰ ਤੁਸੀਂ ਕਹੋਗੇ ਦੀਦੀ ਵੀਡੀਓ ਲੰਬੀ ਰਹਿ ਗਈ, ਮੇਰਾ ਸ਼ਬਦ ਫੇਰ ਵਿੱਚ ਰਹਿ ਜਾਂਦਾ, ਤੇ ਮੈਂ ਕੀ ਕਰਾਂ ਹਨਾ। ਚਲੋ ਮਾਫ ਕਰਨਾ। ਆਪਾਂ ਕਿੱਥੇ ਸੀ? ਲਖਮੀ ਤੋਟਿ ਨ ਆਵਈ ਖਾਇ ਖਰਚਿ ਰਹੰਦਾ, ਲਖ ਚਉਰਾਸੀਹ ਮੇਦਨੀ ਸਭ ਸੇਵ ਕਰੰਦਾ, ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਇ ਨ ਪੁਛਈ ਜਾ ਹਰਿ ਬਖਸੰਦਾ। ਅਨੰਦੁ ਭਇਆ ਸੁਖੁ ਪਾਇਆ ਮਿਲਿ ਗੁਰ ਗੋਵਿੰਦਾ, ਸਭੇ ਕਾਜ ਸਵਾਰੀਐ ਜਾ ਤੁਧੁ ਭਾਵੰਦਾ। ਵਾਹਿਗੁਰੂ ਜੀ ਜਦੋਂ ਤੈਨੂੰ ਭਾ ਜੂਗਾ ਨਾ, ਜਦੋਂ ਤੇਰਾ ਮਨ ਕਰੂਗਾ ਨਾ, ਤੂੰ ਸਾਰੇ ਕਾਰਜ ਸਮਾਰ ਦੇਂਗਾ, ਕੋਈ ਵੀ ਅਜਿਹਾ ਕਾਰਜ ਨਹੀਂ ਜੋ ਰਹਿ ਜੇ। ਕਿਉਂਕਿ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਹਨਾ ਵੀ ਮੈਂ ਇਦਾਂ ਵੀ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਮਿਲੂੰਗੀ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਸ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਸੀ, ਖੁਸ਼ ਸੀ। ਠੀਕ, ਇੱਕ ਪਿਆਰ ਹੈ, ਇੱਕ ਭਰੋਸਾ ਹੈ ਕਿ ਮੈਨੂੰ ਜਿੰਨਾ ਭਰੋਸਾ ਹੈ, ਮੈਂ ਚਾਹੁੰਦੀ ਹਾਂ ਮੇਰੇ ਭੈਣ ਭਰਾਵਾਂ ਨੂੰ ਹੋਵੇ। ਇਸ ਸ਼ਬਦ ਨੂੰ ਨਾ ਤੁਸੀਂ ਘੰਟਾ, ਅੱਧਾ ਘੰਟਾ ਜ਼ਰੂਰ ਜਪਣਾ, ਭਰੋਸੇ ਨਾਲ ਜਪਣਾ, ਫਿਰ ਤੁਹਾਡੇ ਨਾ ਹੌਲੀ ਹੌਲੀ ਯਾਦ ਹੋ ਜਾਊਗਾ। ਇਹ ਸ਼ਬਦ ਨੂੰ ਨਾ ਤੁਸੀਂ ਕਿਸੇ ਪੇਜ ਤੇ ਲਿਖ ਲੈਣਾ। ਪੇਜ ਤੇ ਲਿਖ ਕੇ ਤੁਸੀਂ ਆਪਣੇ ਜਿੱਥੇ ਜੋਤ ਧੂਫ ਕਰਦੇ ਹੋ, ਗੁਟਕਾ ਸਾਹਿਬ ਰੱਖੇ ਨੂੰ, ਉੱਥੇ ਰੱਖ ਲੈਣਾ। ਪਹਿਲਾਂ ਤੁਸੀਂ ਨਾ ਵੈਸੇ ਪੜ੍ਹ ਲੈਣਾ, ਫਿਰ ਜਦੋਂ ਤੁਸੀਂ ਨਾ ਕੁਝ ਦਿਨ ਪ੍ਰੈਕਟਿਸ ਕਰੋਗੇ, ਪੜ੍ਹੋਗੇ ਮਤਲਬ ਕਿ, ਫਿਰ ਤੁਹਾਡੇ ਆਪਣੇ ਆਪ ਯਾਦ ਹੋ ਜਾਊਗਾ। ਤਾਂ ਸਿਮਰਨ ਜਦੋਂ ਤੁਸੀਂ ਕਰਨ ਲੱਗੇ ਨਾ, ਫਿਰ ਜਦੋਂ ਵੀ ਤੁਸੀਂ ਅਰਦਾਸ ਕਰੋਗੇ ਕਿ ਵਾਹਿਗੁਰੂ ਜੀ ਮੈਨੂੰ ਮਾਇਆ ਦੀ ਲੋੜ ਆ ਜਾਂ ਵਾਹਿਗੁਰੂ ਜੀ ਮੈਨੂੰ ਇਸ ਚੀਜ਼ ਦੀ ਲੋੜ ਆ, ਤਾਂ ਦੇਖਿਓ ਤੁਹਾਡੀਆਂ ਉਹ ਕਿਵੇਂ ਜਾਦੂ, ਜਿਵੇਂ ਕਿ ਜਾਦੂ ਨਹੀਂ ਹੁੰਦਾ ਵੀ, ਉਸ ਤਰੀਕੇ ਨਾਲ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ। ਪਰ ਰੱਖਿਓ ਭਰੋਸਾ, ਬਸ ਇਹੀ ਚੀਜ਼ ਹੈ। ਜਿਹੜੀਆਂ ਭੈਣਾਂ ਨੂੰ ਚਾਹੁੰਦੀਆਂ ਨੇ ਸਾਡੇ ਪਰਿਵਾਰਾਂ ਵਾਸਤੇ, ਕਿਸੇ ਵਾਸਤੇ ਵੀ ਤੁਸੀਂ ਕਰਨਾ ਚਾਹੁੰਦੇ, ਆਪਣੇ ਬੱਚਿਆਂ ਵਾਸਤੇ, ਤੁਹਾਡੇ ਬੱਚੇ ਵਿਦੇਸ਼ ਬੈਠੇ ਨੇ, ਕਿਤੇ ਵੀ ਤੁਹਾਡੇ ਬੱਚਿਆਂ ਦਾ ਵਿਆਹ ਨਹੀਂ, ਕੁਝ ਵੀ ਹੈ ਨਾ, ਤੁਸੀਂ ਸਰਧਾ ਦੇ ਨਾਲ ਨਾ ਜਪਣ ਲੱਗ ਜਾਓ। ਤਾਂ ਵਾਹਿਗੁਰੂ ਜੀ ਦੇ ਪਾਠ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਤੇ ਬਾਅਦ ਵਿੱਚ ਵੀ ਅਰਦਾਸ ਕਰਨੀ ਹੈ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਿਆਰਾ ਪਿਆਰੇ ਕਮੈਂਟ ਵੀ ਕਰਿਆ ਕਰੋ, ਵਾਹਿਗੁਰੂ ਲਿਖ ਕੇ ਕਰ ਦਿਆ ਕਰੋ ਚਾਹੇ। ਕਈ ਭੈਣ ਭਰਾਵਾਂ ਦੇ ਕਮੈਂਟ ਦੇ ਜਵਾਬ ਦੇਣ ਤੋਂ ਮੈਥੋਂ ਰਹਿ ਵੀ ਜਾਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਹੋ ਜਾਂਦੇ ਨੇ, ਤਾਂ ਮੈਂ ਮਾਫੀ ਵੀ ਚਾਹੁੰਦੀ ਹਾਂ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।